ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਦੋਰਾਹੇ ਤੇ ਦੋਰਾਹੇ ਦੇ ਵਿੱਚ ਕਾਰਨੀਵਲ ਲੱਗਿਆ ਹੋਇਆ, ਪਿੱਛੇ ਤੁਸੀਂ ਦੇਖ ਸਕਦੇ ਹੋ। ਇਹ ਕਾਰਨੀਵਲ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਚੱਲਦੇ ਹਾਂ ਆਪਾਂ ਟਿਕਟ ਲੈਂਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਆਪਾਂ ਟਿਕਟ ਲੈ ਲਈ, ਇੱਕ ਜਣੇ ਦੀ 30 ਰੁਪਏ ਟਿਕਟ ਹੈ ਤੇ ਆਹ ਸਾਹਮਣੇ ਇੱਥੇ ਟਿਕਟ ਕਾਊਂਟਰ ਜਿਹੜਾ ਬਣਿਆ ਹੋਇਆ, ਇੱਥੋਂ ਤੁਸੀਂ ਟਿਕਟ ਜਿਹੜੀ ਲੈ ਸਕਦੇ ਹੋ। ਲਓ ਜੀ, ਉੱਪਰ ਲਿਖ ਕੇ ਵੀ ਦੱਸਿਆ ਹੋਇਆ 30 ਰੁਪਏ ਟਿਕਟ ਇੱਕ ਜਣੇ ਦੀ। ਤੇ ਆਹ ਸਾਰਾ ਮੂਹਰੋਂ ਤੁਸੀਂ ਦੇਖ ਸਕਦੇ ਹੋ ਨਾ, ਐਵੇਂ ਸਾਰਾ ਕਾਰਨੀਵਲ ਜਿਹੜਾ ਸਜਾਇਆ ਹੋਇਆ ਤੇ ਬਹੁਤ ਸੋਹਣਾ ਸਜਾਇਆ ਹੋਇਆ ਤੇ ਲਾਈਟਾਂ ਜਿਹੜੀਆਂ ਚੱਲ ਰਹੀਆਂ ਨੇ। ਲਓ ਜੀ, ਜਿਹੜਾ ਅੱਗੇ ਵਾਲਾ ਪਾਸਾ ਉਹ ਸਾਰਾ ਕਿਲੇ ਵਾਂਗ ਬਣਾਇਆ ਹੋਇਆ। ਚੱਲਦੇ ਹਾਂ ਆਪਾਂ ਕਾਰਨੀਵਲ ਦੇ ਅੰਦਰ, ਅੰਦਰੋਂ ਤੁਹਾਨੂੰ ਕਾਰਨੀਵਲ ਦਿਖਾਉਂਦੇ ਹਾਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਫੋਟੋ ਖਿੱਚਣ ਵਾਸਤੇ ਹਨਾ, ਤੇ ਆਹ ਇੱਥੇ ਚੰਦ ਬਣਾਇਆ ਹੋਇਆ, ਮੂਨ ਬਣਾਇਆ ਹੋਇਆ। ਲਓ ਜੀ, ਐਵੇਂ ਦੀਆਂ ਚੀਜ਼ਾਂ ਸਾਰੀਆਂ ਕਾਰਨੀਵਲ ਦੇ ਵਿੱਚ ਹੁੰਦੀਆਂ ਨੇ ਫੋਟੋਗ੍ਰਾਫੀ ਵਾਸਤੇ। ਤੇ ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਲੈਂਦੇ ਹਾਂ। ਆ ਬਾਕੀ ਆਹ ਗੇਟ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਮੇਨ ਐਂਟਰੈਂਸ ਹੈ। ਚੱਲਦੇ ਹਾਂ ਆਪਾਂ ਅੰਦਰੋਂ ਤੁਹਾਨੂੰ ਕਾਰਨੀਵਲ ਦਿਖਾਉਂਦੇ ਹਾਂ। ਇੱਥੇ ਆ ਟਿਕਟ ਫੜਾਉਣੀ ਆ। ਤੇ ਇੱਥੇ ਟਿਕਟ ਆਪਾਂ ਦਿਖਾਤੀ ਹੈ ਨਾ, ਤੇ ਉਸ ਤੋਂ ਬਾਅਦ ਚੋਂ ਜਿਹੜੀ ਆਪਣੀ ਐਵੇਂ ਐਂਟਰੀ ਹੋ ਗਈ। ਲਓ ਜੀ, ਇਹ ਸਾਰਾ ਕਾਰਨੀਵਲ ਆ, ਸਾਰਾ ਆਪਾਂ ਕਾਰਨੀਵਲ ਤੁਹਾਨੂੰ ਦਿਖਾਉਂਦੇ ਆ ਹਨਾ। ਕਾਫੀ ਸਾਰੇ ਝੂਲੇ ਤੇ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਚੱਲਦੇ ਆ ਅੱਗੇ, ਜਿਵੇਂ ਆਹ ਤੁਸੀਂ ਝੂਲਾ ਦੇਖ ਸਕਦੇ ਹੋ, ਆਹ ਟ੍ਰੇਨ ਵਾਲਾ ਝੂਲਾ, ਇਸ ਤਰ੍ਹਾਂ ਦੇ ਝੂਲੇ ਨੇ ਇੱਥੇ। ਇਹ ਦੋਰਾਹੇ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਲੱਗਿਆ ਹੋਇਆ। ਇੱਧਰ ਜਿਵੇਂ ਆ ਵੀ ਫੋਟੋ ਕਰਾਉਣ ਨੂੰ ਆ, ਜਿਵੇਂ ਬਾਹਰਲੇ ਪਾਸੇ ਮੂਨ ਲੱਗਿਆ ਹੋਇਆ ਸੀ, ਚੰਦ ਲੱਗਿਆ ਹੋਇਆ ਸੀ ਹਨਾ। ਲਓ ਜੀ, ਆਹ ਬੋਤਲ ਤੇ ਗਲਾਸ ਬਣਾਏ ਹੋਏ ਨੇ, ਇਹਦੇ ਕੋਲ ਜਿਹੜੀ ਫੋਟੋ ਤੁਸੀਂ ਖਿਚਾ ਸਕਦੇ ਹੋ। ਐਵੇਂ ਦੀਆਂ ਚੀਜ਼ਾਂ ਸਾਰੀਆਂ ਹੈਗੀਆਂ ਨੇ ਕਾਰਨੀਵਲ ਦੇ ਵਿੱਚ। ਤੇ ਜਿਵੇਂ ਜਿਵੇਂ ਹਨੇਰਾ ਹੋ ਜੂ ਉਵੇਂ ਉਵੇਂ ਹੋਰ ਵੀ ਸੋਹਣਾ ਲੱਗੂ ਜਿਹੜਾ। ਤੇ ਇੱਥੇ ਕੁਛ ਜਿਵੇਂ ਆ ਨਾਲ ਨਾਲ ਖਾਣ ਪੀਣ ਵਾਲੀਆਂ ਵੀ ਲੱਗੀਆਂ ਹੋਈਆਂ ਨੇ, ਜਿਵੇਂ ਆ ਪੌਪਕਨ ਵਾਲੀ ਆ ਹਨਾ, ਝੂਲੇ, ਖਾਣ ਪੀਣ ਵਾਲੀਆਂ ਤੇ ਹੋਰ ਦੁਕਾਨਾਂ ਸਾਰੀਆਂ, ਐਵੇਂ ਦਾ ਸਾਰਾ ਕੁਛ ਹੈ ਕਾਰਨੀਵਲ ਦੇ ਵਿੱਚ। ਲਓ ਜੀ, ਤੇ ਆਹ ਝੂਲਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਦੋਂ ਚੱਲਣਗੇ ਉਦੋਂ ਵੀ ਆਪਾਂ ਸਾਰੇ ਤੁਹਾਨੂੰ ਝੂਲੇ ਜਿਹੜੇ ਦਿਖਾਵਾਂਗੇ। ਆਏ ਅੱਗੇ ਵਾਲਾ ਝੂਲਾ ਜਿਹੜਾ ਚੱਲ ਵੀ ਰਿਹਾ। ਇਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਨੇ, ਜਿਵੇਂ ਐਂਟਰੀ ਦੀ ਟਿਕਟ 30 ਰੁਪਏ ਆ, ਬਾਕੀ ਇਹ ਝੂਲਿਆਂ ਦੀਆਂ ਟਿਕਟਾਂ ਅਲੱਗ-ਅਲੱਗ ਨੇ। ਆ ਇੱਥੇ ਜਿਵੇਂ ਟਿਕਟ ਘਰ ਬਣਿਆ ਹੋਇਆ, ਇੱਥੋਂ ਤੁਸੀਂ ਝੂਲਿਆਂ ਦੀਆਂ ਟਿਕਟਾਂ ਜਿਹੜੀਆਂ ਲੈ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਝੂਲੇ ਨੇ ਇੱਥੇ। ਆ ਵਿੱਚ ਕੁਰਸੀਆਂ ਲੱਗੀਆਂ ਹੋਈਆਂ ਨੇ ਬੈਠਣ ਵਾਸਤੇ।
ਤੇ ਅੱਗੇ ਚੱਲਦੇ ਹਾਂ ਹਨਾ, ਅੱਗਿਓਂ ਦੇਖਦੇ ਹਾਂ ਕਾਰਨੀਵਲ। ਤੇ ਜਿਵੇਂ ਜਿਵੇਂ ਹਨੇਰਾ ਹੋਊ ਉਵੇਂ ਉਵੇਂ ਹੋਰ ਸੋਹਣਾ ਲੱਗੂ। ਲਾਈਟਾਂ ਜਿਹੜੀਆਂ ਚੱਲ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ। ਆਹ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ, ਆਹ ਘੋੜੇ ਬਣਾਏ ਹੋਏ ਨੇ, ਇਹਨਾਂ ਦੇ ਉੱਪਰ ਬੱਚੇ ਬੈਠ ਕੇ ਹਨਾ ਤੇ ਗੋਲ ਗੋਲ ਘੁੰਮਦਾ। ਲਓ ਜੀ, ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਵੀ ਇੱਥੇ ਜਿਹੜੇ ਝੂਲੇ ਹੈਗੇ ਨੇ, ਜਿਵੇਂ ਉਹ ਵੱਡਿਆਂ ਦਾ ਵਾਲਾ ਝੂਲਾ ਦਿਖਾਇਆ ਤੁਹਾਨੂੰ, ਐਵੇਂ ਦੀਆਂ ਚੀਜ਼ਾਂ ਨੇ ਇੱਥੇ ਇੰਜੋਏ ਕਰਨ ਲਈ ਬਹੁਤ ਸਾਰੀਆਂ, ਦੇਖ ਸਕਦੇ ਹੋ। ਆਹ ਕਾਫੀ ਸਾਰੇ ਘੋੜੇ ਜਿਹੜੇ ਬਣਾਏ ਹੋਏ ਨੇ। ਲਓ ਜੀ, ਤੇ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਗੱਡੀਆਂ ਹਨਾ, ਇੰਜੋਏ ਕਰਨ ਵਾਸਤੇ ਕਾਫੀ ਕੁਛ ਹੈ ਇੱਥੇ ਕਾਰਨੀਵਲ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਤੇ ਉਧਰ ਸਾਹਮਣੇ ਕਿਸ਼ਤੀ ਤੇ ਚੰਡੋਲ ਵੀ ਜਿਹੜਾ ਚੱਲ ਰਿਹਾ, ਇਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਨੇੜੋਂ ਜਾ ਕੇ।
ਪੀਓ, ਕੋਲਾ ਪੀਓ, ਲੀਚੀ ਪੀਓ,
ਇੱਧਰ ਕੁਛ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ, ਦੇਖੋ ਆ ਵੀ ਜਿਵੇਂ ਗੋਲ ਗੋਲ ਘੁੰਮਣ ਵਾਲਾ ਹਨਾ, ਇਸ ਤਰ੍ਹਾਂ ਦੇ ਸਾਰੇ ਝੂਲੇ ਨੇ। ਤੇ ਇੱਧਰ ਚੰਡੋਲ ਚੱਲ ਰਿਹਾ, ਦੇਖ ਸਕਦੇ ਹੋ। ਲਓ ਜੀ,
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ।
ਇੱਧਰਲੀ ਸਾਈਡ ਆ ਜਿਹੜੀ ਕਿਸ਼ਤੀ ਹੈ, ਕਿਸ਼ਤੀ ਵਾਲਾ ਝੂਲਾ ਹੈ, ਦੇਖੋ।
ਆਓ ਭਾਜੀ, ਆਈਸਕ੍ਰੀਮ ਖਾਓ।
ਐਵੇਂ ਦੇ ਸਾਰੇ ਦੋਰਾਹੇ ਦੇ ਮੇਲੇ ਦੇ ਵਿੱਚ ਝੂਲੇ ਹੈਗੇ ਨੇ। ਇੱਥੇ ਤੁਸੀਂ ਫੈਮਿਲੀ ਨਾਲ ਆ ਕੇ ਇੰਜੋਏ ਜਿਹੜਾ ਕਰ ਸਕਦੇ ਹੋ। ਇਹਨਾਂ ਦੀਆਂ ਵੀ ਅਲੱਗ-ਅਲੱਗ ਟਿਕਟਾਂ ਨੇ, ਜਿਵੇਂ ਆਹ ਇੱਥੇ ਬਾਈ ਆ ਹਨਾ, ਇੱਥੇ ਦੇਖ ਸਕਦੇ ਹੋ ਤੁਸੀਂ, ਉਰੋਂ ਟਿਕਟਾਂ ਜਿਹੜੀਆਂ ਲੈ ਸਕਦੇ ਹੋ। ਆ ਜਿਵੇਂ ਬਾਈ ਦੇ ਕੋਲੇ ਸਲਿੱਪਾਂ ਨੇ 50 ਰੁਪਏ, 70 ਰੁਪਏ, ਐਵੇਂ ਇਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਨੇ ਇਹ ਝੂਲਿਆਂ ਦੀਆਂ। ਤੇ ਇੱਥੇ ਕੁਛ ਛੋਟੇ ਬੱਚਿਆਂ ਵਾਲੇ ਝੂਲੇ ਨੇ, ਆਹ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਆਹ ਜੰਪ ਵਾਲਾ ਝੂਲਾ। ਲਓ ਜੀ, ਆਹ ਵੀ ਛੋਟੇ ਬੱਚਿਆਂ ਵਾਲਾ ਚੰਡੋਲ ਆ ਗਿਆ। ਐਵੇਂ ਦੇ ਸਾਰੇ ਤੁਹਾਨੂੰ ਝੂਲੇ ਇੱਥੇ ਮਿਲਣਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ ਕਾਰਨੀਵਲ ਜਾ ਕੇ। ਜਿਵੇਂ ਇੱਧਰਲੀ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦਿਖਾਉਂਦੇ ਹਾਂ ਤੁਹਾਨੂੰ। ਆਹ ਇੱਥੇ ਖਾਣ ਪੀਣ ਵਾਲੀਆਂ ਨੇ ਦੁਕਾਨਾਂ, ਤੁਸੀਂ ਦੇਖ ਸਕਦੇ ਹੋ। ਆਹ ਜਿਵੇਂ ਸਪਰਿੰਗ ਰੋਲ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ, ਝੂਲਿਆਂ ਦੇ ਨਾਲ ਨਾਲ ਖਾਣ ਪੀਣ ਵਾਲੀਆਂ ਵੀ।
14 ਤਰ੍ਹਾਂ ਦੇ ਫਲੇਵਰ ਪੀਓ,
ਆ ਇੱਥੇ ਪੀਜ਼ਾ ਪੁਆਇੰਟ ਹੈਗਾ, ਦੇਖ ਸਕਦੇ ਹੋ। ਲਓ ਜੀ,
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ,
ਤੇ ਇੱਧਰ ਵੀ ਜਿਹੜੇ ਝੂਲੇ ਹੈਗੇ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਆਹ ਛੋਟੇ ਬੱਚਿਆਂ ਵਾਲੀ ਕਿਸ਼ਤੀ ਆ ਗਈ, ਦੇਖ ਸਕਦੇ ਹੋ, ਇਹ ਛੋਟੇ ਬੱਚਿਆਂ ਵਾਲੀ ਕਿਸ਼ਤੀ ਆ। ਤੇ ਇੱਧਰ ਅੱਗੇ ਵੀ ਕੁਝ ਹੋਰ ਛੋਟੇ ਬੱਚਿਆਂ ਵਾਲੇ ਜਿਹੜੇ ਝੂਲੇ ਹੈਗੇ ਨੇ, ਦਿਖਾਉਂਦੇ ਆ ਤੁਹਾਨੂੰ ਆਪਾਂ।
ਆਓ ਭੈਣ ਜੀ, ਆਓ।
ਲਓ ਜੀ, ਇਸ ਤਰ੍ਹਾਂ ਦੇ ਝੂਲੇ ਨੇ ਇੱਥੇ, ਤੁਸੀਂ ਆ ਕੇ ਦੋਰਾਹੇ ਮੇਲੇ ਦੇ ਵਿੱਚ ਜਿਹੜਾ ਇੰਜੋਏ ਕਰ ਸਕਦੇ ਹੋ। ਆ ਗੱਡੀਆਂ ਜਿਹੜੀਆਂ ਬਣੀਆਂ ਹੋਈਆਂ ਨੇ।
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ,
ਲਓ ਜੀ, ਕਾਫੀ ਸਾਰੇ ਝੂਲੇ ਨੇ ਇੱਥੇ।
14 ਤਰ੍ਹਾਂ ਦੇ ਫਲੇਵਰ ਪੀਓ,
ਆਹ ਵੀ ਛੋਟੇ ਬੱਚਿਆਂ ਦੇ ਇੰਜੋਏ ਵਾਲਾ ਜੰਪ ਵਾਲਾ ਝੂਲਾ ਦੇਖ ਸਕਦੇ ਹੋ। ਲਓ ਜੀ, ਆਹ ਸਾਈਡ ਇਹ ਸਾਰੇ ਝੂਲੇ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ। ਤੇ ਇੱਥੋਂ ਅੱਗੇ ਚੱਲਦੇ ਹਾਂ, ਇੱਧਰਲੀ ਸਾਈਡ ਕੁਛ ਆ ਗੇਮਸ ਨੇ, ਇਹ ਤੁਹਾਨੂੰ ਦਿਖਾਉਣੇ ਆਪਾਂ। ਇਹ ਵੀ ਗੇਮਾਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਜਿਵੇਂ ਸਾਹਮਣੇ ਬੁਲਬੁਲੇ ਲੱਗੇ ਹੋਏ ਨੇ ਨਾ, ਇਹ ਭੰਨਣੇ ਹੁੰਦੇ ਨੇ। ਆਹ ਜਿਵੇਂ ਆਹ ਗੰਨਾਂ ਪਈਆਂ ਨੇ, ਦੇਖੋ ਇਹਨਾਂ ਨਾਲ। ਲਓ ਜੀ,
6 ਨਿਸ਼ਾਨੇ 50 ਰੁਪਏ ਹੈ।
ਇਹਦੀ 50 ਰੁਪਏ ਟਿਕਟ ਹੈ 6 ਨਿਸ਼ਾਨਿਆਂ ਦੀ। ਜੇ ਕਿਸੇ ਨੇ ਵੀ ਲਾਉਣੇ ਨੇ 50 ਰੁਪਏ ਪੇ ਕਰਕੇ ਆਹ ਭੰਨ ਮਤਲਬ ਨਿਸ਼ਾਨੇ ਜਿਹੜੇ ਲਾ ਸਕਦੇ ਹੋ। ਆਹ ਜਿਵੇਂ ਗੰਨਾਂ ਪਈਆਂ ਨੇ ਦੇਖੋ। ਲਓ ਜੀ, ਐਵੇਂ ਦੀਆਂ ਗੇਮਸ ਜਿਹੜੀਆਂ ਇੱਥੇ ਹੈਗੀਆਂ ਨੇ, ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਹਨਾ, ਅੱਗੇ ਦੇਖਦੇ ਹਾਂ। ਆਹ ਜਿਵੇਂ ਗਲਾਸ ਪਏ ਨੇ, ਗਲਾਸ ਸਿੱਟਣੇ ਹੁੰਦੇ ਨੇ। ਲਓ ਜੀ, ਬਾਲ ਮਾਰ ਕੇ ਗਲਾਸ ਸਿੱਟਣੇ ਹੁੰਦੇ ਨੇ, ਫੁੱਟਬਾਲ। ਇਹਦੀ ਕਿੰਨੀ ਟਿਕਟ ਆ ਬਾਈ? 50 ਰੁਪਏ। ਹਾਂ, ਇਹਦੀ ਵੀ 50 ਰੁਪਏ ਟਿਕਟ ਹੈ। 300 ਇਨਾਮ। ਲਓ ਵੀ ਇਨਾਮ ਵੀ ਇਹਦੇ ਚ 300 ਜੇ ਸਾਰੇ ਗਲਾਸ ਸਿੱਟ ਤੇ। ਲਓ ਵੀ ਜਿਹਨੇ ਕਹਿੰਦੇ ਸਾਰੇ ਗਲਾਸ ਸਿੱਟ ਤੇ ਹੈ ਨਾ, ਜਿਵੇਂ ਆਹ ਗਲਾਸ ਨੇ, ਤਾਂ ਉਹਨੂੰ 300 ਰੁਪਇਆ ਇਨਾਮ ਮਿਲੂਗਾ। ਉਧਰ ਸਾਹਮਣੇ ਬੋਰਡ ਤੇ ਲਿਖਿਆ ਵੀ ਹੋਇਆ। ਲਓ ਜੀ, ਇੱਕ ਵਾਰ ਮੇ ਇੱਕ ਇਨਾਮ 300 ਰੁਪਇਆ। ਐਵੇਂ ਦੀਆਂ ਸਾਰੀਆਂ ਗੇਮਸ ਨੇ। ਤੇ ਇੱਧਰ ਆ ਅੱਗੇ ਚੱਲਦੇ ਹਾਂ, ਆਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਕਿੱਥੇ ਨਿਸ਼ਾਨੇ ਲਾਉਣੇ ਆ ਬਾਈ ਇਹਦੇ ਨਾਲ? ਕਿੱਥੇ ਲਾਉਣੇ ਆ ਨਿਸ਼ਾਨੇ? ਅੱਛਾ, ਉਹ ਉਧਰ ਜਿਹੜੀ ਚੀਜ਼ ਗਿਰ ਰਹੀ ਉਹ ਮਿਲੂ। ਲਓ ਵੀ ਜਿਵੇਂ ਆ ਚੀਜ਼ਾਂ ਪਈਆਂ ਨੇ ਨਾ ਇੱਥੇ, ਇਹ ਤੇ ਆ ਗੰਨ ਨਾਲ ਨਿਸ਼ਾਨਾ ਮਾਰਨਾ, ਦੇਖ ਸਕਦੇ ਹੋ। 50 ਦੇ 4 5, ਠੀਕ ਹੈ, 50 ਦੇ 5 ਨੇ। ਜਿਹੜੀ ਚੀਜ਼ ਗਿਰ ਗਈ ਫਿਰ ਉਹ ਚੀਜ਼ ਤੁਹਾਨੂੰ ਮਿਲ ਜੂ ਜਿਹਦੇ ਨਿਸ਼ਾਨਾ ਲੱਗ ਗਿਆ। ਜਿਵੇਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਖਾਣ ਪੀਣ ਵਾਲੀਆਂ ਕਾਫੀ ਸਾਰੀਆਂ ਚੀਜ਼ਾਂ ਨੇ ਇੱਥੇ। ਐਵੇਂ ਦੀਆਂ ਗੇਮਸ ਨੇ। ਤੇ ਆਹ ਬਾਲਾਂ ਵਾਲੀ ਗੇਮ ਆ ਗਈ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਜਿਵੇਂ ਆਹ ਬਾਲਾਂ ਪਈਆਂ ਨੇ ਹਨਾ, ਇਹਨਾਂ ਦੇ ਵਿੱਚ ਪਾਉਣੀਆਂ ਹੁੰਦੀਆਂ ਨੇ। ਜਿੰਨਾ ਵੀ ਨੰਬਰ ਜੋੜ ਕੇ ਆਇਆ ਫਿਰ ਉਧਰੋਂ ਇਨਾਮ ਮਿਲ ਜਾਂਦਾ। ਜਿਵੇਂ ਆਹ ਇਨਾਮ ਪਏ ਨੇ, ਜਿਵੇਂ 35 ਨੰਬਰ ਆ, ਜੇ ਬੋਲਾਂ ਦਾ ਇਹਦਾ ਜੋੜ ਕਰਕੇ 35 ਬਣਿਆ ਫਿਰ ਤੁਹਾਨੂੰ 35 ਵਾਲੀ ਚੀਜ਼ ਮਿਲ ਜੂਗੀ। ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ ਇੱਥੇ, ਬਹੁਤ ਸਾਰੀਆਂ ਗੇਮਸ ਨੇ, ਦੇਖ ਸਕਦੇ ਹੋ। ਇਹ ਵੀ 50 ਰੁਪਈਏ ਆ, 50 ਰੁਪਈਆਂ ਦੇ ਵਿੱਚ ਇੱਕ ਵਾਰ ਤੁਸੀਂ ਟਰਾਈ ਕਰ ਸਕਦੇ ਹੋ। ਉਰੇ ਇਨਾਮ ਦੇ ਵਿੱਚ ਬਹੁਤ ਸਾਰਾ ਸਮਾਨ ਹੈ, ਦੇਖੋ। ਲਓ ਜੀ, ਇੱਧਰ ਦੇਖ ਸਕਦੇ ਹੋ, ਜਿਵੇਂ ਆਹ ਪੋਸਟਰ ਲੱਗਿਆ ਹੋਇਆ ਨਾ, ਇਸ ਤਰ੍ਹਾਂ ਦੇ ਨੰਬਰ ਬਣਨੇ ਚਾਹੀਦੇ ਨੇ। ਜਿਹੜੇ ਜਿਹੜੇ ਨੰਬਰ ਲਿਖੇ ਹੋਏ ਨੇ, ਇਹ ਨੰਬਰ ਤੁਹਾਡੇ ਜੋੜ ਕਰਕੇ ਬਣਨੇ ਚਾਹੀਦੇ ਨੇ। ਲਓ ਜੀ, ਐਵੇਂ ਦੀਆਂ ਸਾਰੀਆਂ ਇੱਥੇ ਗੇਮਾਂ ਨੇ। ਤੇ ਆਹ ਇੱਧਰ ਦੇਖ ਸਕਦੇ ਹੋ, ਆਹ ਵੀ ਰਿੰਗ ਪਾਉਣ ਵਾਲੀ ਆ। ਕਿੰਨੇ ਰੁਪਈਏ ਦਾ ਬਾਈ ਇਹ?
100 का 15, 50 का 6।
100 ਦੇ 15, 50 ਦੇ 6। ਜਿਹੜੀ ਚੀਜ਼ ਦੇ ਵਿੱਚ ਪੈ ਗਿਆ ਫਿਰ ਤੁਹਾਨੂੰ ਉਹ ਚੀਜ਼ ਜਿਹੜੀ ਮਿਲ ਜੂਗੀ। ਐਵੇਂ ਦੀਆਂ ਸਾਰੀਆਂ ਗੇਮਾਂ ਨੇ ਇੱਥੇ। ਤੇ ਉਧਰ ਜਿਵੇਂ ਉਹ ਝੂਲਾ ਟ੍ਰੇਨ ਵਾਲਾ ਚੱਲ ਗਿਆ ਹਨਾ, ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਇਸ ਤਰ੍ਹਾਂ ਦਾ ਇਹ ਕਾਰਨੀਵਲ ਹੈ ਜਿਹੜਾ ਇੱਥੇ ਦੋਰਾਹੇ ਲੱਗਿਆ ਹੋਇਆ। ਆਹ ਝੂਲਾ ਤੁਸੀਂ ਦੇਖ ਸਕਦੇ ਹੋ ਚੱਲ ਰਿਹਾ।
ਐਵੇਂ ਦੇ ਸਾਰੇ ਝੂਲੇ ਨੇ, ਬਹੁਤ ਸਾਰੀਆਂ ਗੇਮਸ ਹੈਗੀਆਂ ਨੇ ਇੰਜੋਇਮੈਂਟ ਵਾਸਤੇ ਹਨਾ, ਬਹੁਤ ਸਾਰੇ ਝੂਲੇ ਹੈਗੇ ਨੇ, ਇੰਜੋਏ ਤੁਸੀਂ ਕਰ ਸਕਦੇ ਹੋ। ਲਓ ਜੀ, ਐਵੇਂ ਦੇ ਸਾਰੇ ਝੂਲੇ ਨੇ ਇੱਥੇ। ਤੇ ਆਪਾਂ ਇੱਧਰੋਂ ਅੱਗਿਓਂ ਦਿਖਾਉਂਦੇ ਆ ਤੁਹਾਨੂੰ ਹਨਾ, ਅੱਗੇ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਉਵੇਂ ਅਗਲੇ ਵਾਲੇ ਪਾਸੇ ਦੁਕਾਨਾਂ ਨੇ, ਉਹ ਵੀ ਆਪਾਂ ਦਿਖਾਉਂਦੇ ਆ। ਆਹ ਜਿਹੜਾ ਗੋਲਾ ਬਣਦਾ ਹੁੰਦਾ ਬਰਫ਼ ਦਾ, ਉਹ ਹੈ ਇਹ ਦੁਕਾਨ। ਆਹ ਸਵੀਟ ਕਾਰਨ ਹੋ ਗਏ, ਜਿਵੇਂ ਬੇਲਪੂਰੀ ਹੋ ਗਈ ਹਨਾ, ਇਹ ਸਾਰੀਆਂ ਦੁਕਾਨਾਂ ਨੇ। ਤੇ ਇਧਰ ਸਾਹਮਣੇ ਵਾਲੇ ਪਾਸੇ ਆਹ ਦਿਖਾਉਂਦੇ ਆ ਤੁਹਾਨੂੰ, ਆਹ ਵੀ ਕਾਫੀ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਜਿਵੇਂ 30-30 ਰੁਪਏ ਸੇਲ ਆ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਇੱਥੇ। ਇੱਥੇ ਕਾਫੀ ਸਾਰਾ ਸਮਾਨ ਹੈ, ਉੱਪਰ 30 ਰੁਪਏ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, 30-30 ਰੁਪਈਆਂ ਦੇ ਵਿੱਚ ਸਮਾਨ ਮਿਲ ਜੂ ਤੁਹਾਨੂੰ। ਕਾਫੀ ਸਾਰਾ ਸਮਾਨ ਇੱਥੇ ਜਿਹੜਾ ਹੈਗਾ ਹਨਾ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਕਾਰਨੀਵਲ ਦੇ ਵਿੱਚ। ਤੇ ਇੱਧਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਪਿਆ, ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਸਾਰੀਆਂ ਇਹ ਦੁਕਾਨਾਂ ਨੇ। ਤੇ ਇੱਥੇ ਜਿਵੇਂ ਆ ਦੇਖ ਸਕਦੇ ਹੋ ਪੰਜਾਬੀ ਜੁੱਤੀਆਂ ਹਨਾ, ਪੰਜਾਬੀ ਜੁੱਤੀਆਂ ਵਾਲੀ ਦੁਕਾਨ ਵੀ ਹੈਗੀ ਹੈ ਕਾਰਨੀਵਲ ਦੇ ਵਿੱਚ। ਲਓ ਜੀ, ਜੇ ਪੰਜਾਬੀ ਜੁੱਤੀਆਂ ਤੁਸੀਂ ਲੈਣੀਆਂ ਨੇ ਨਾ, ਉਹ ਵੀ ਇੱਥੋਂ ਮਿਲ ਜਾਣਗੀਆਂ ਕਾਰਨੀਵਲ ਦੇ ਵਿੱਚ। ਥੱਲੇ ਵੀ ਬਹੁਤ ਸਾਰੀਆਂ ਲਾਈਆਂ ਹੋਈਆਂ ਨੇ, ਦੇਖੋ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਹੈਗੀਆਂ ਨੇ, ਜਿਵੇਂ ਆ ਪੰਜਾਬੀ ਜੁੱਤੀਆਂ ਹੋ ਗਈਆਂ ਨਾ, ਤੇ ਆਹ ਕੁਛ ਜਿਵੇਂ ਛੱਲੇ ਹੋ ਗਏ। ਲਓ ਜੀ, ਆਹ ਦੇਖੋ ਤੁਸੀਂ ਛੱਲਿਆਂ ਦੇ ਵਿੱਚ ਕਿੱਡੀਆਂ ਕਿੱਡੀਆਂ ਗੁੱਡੀਆਂ ਪਾਈਆਂ ਹੋਈਆਂ, ਦੇਖੋ। ਐਵੇਂ ਦੇ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਇਹ ਦੁਕਾਨਾਂ ਤੋਂ। ਤੇ ਆਹ ਇੱਥੇ ਜਿਹੜੇ ਲੱਕੜ ਦੇ ਬਣੇ ਹੋਏ ਆ ਨਾ, ਇਹ ਬਹੁਤ ਸੋਹਣੇ ਹੁੰਦੇ ਨੇ ਬਣੇ ਹੋਏ, ਦੇਖ ਸਕਦੇ ਹੋ। ਲਓ ਜੀ, ਆਹ ਛੱਲੇ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਮਿਲ ਜਾਣਗੀਆਂ ਇੱਥੋਂ ਤੁਹਾਨੂੰ। ਲਓ, ਆਹ ਜਿਵੇਂ ਘਰਾਂ ਦੇ ਵਿੱਚ ਲਾਉਣ ਵਾਲਾ ਕੋਈ ਵੀ ਸਮਾਨ ਹਨਾ ਰੱਖਣਾ ਹੈ, ਉਹਦੇ ਵਾਸਤੇ ਆ ਇਹ, ਜਿਵੇਂ ਕੰਧ ਦੇ ਉੱਪਰ ਲੱਗ ਜਾਂਦਾ। ਤੇ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਮਿਲ ਜਾਣਗੀਆਂ ਇੱਥੋਂ, ਦੇਖ ਸਕਦੇ ਹੋ।
ਚਾਬੀ, ਡਾਇਰੀ, ਫੋਨ ਚਾਰਜਰ।
ਤੇ ਇੱਧਰ ਵਾਲੀ ਸਾਈਡ ਆਹ ਕੁਛ ਜਵੈਲਰੀ ਵਾਲੀਆਂ, ਆਹ ਬਹੁਤ ਸੋਹਣੇ ਸੋਹਣੇ ਨੇ ਇੱਥੇ ਜਵੈਲਰੀ ਵਾਲੀਆਂ ਚੀਜ਼ਾਂ, ਦੇਖੋ ਇਹ ਬਹੁਤ ਸੋਹਣੇ ਨੇ। ਸਾਰਾ ਆਪਾਂ ਨੇੜੋਂ ਦਿਖਾਉਂਦੇ ਆ। ਏਅਰਿੰਗਸ ਵਗੈਰਾ ਦੇਖ ਸਕਦੇ ਹੋ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਕਾਰਨੀਵਲ ਦੇ ਵਿੱਚੋਂ। ਆਹ ਬਹੁਤ ਸਾਰੀ ਜਵੈਲਰੀ ਹੈ ਇੱਥੇ ਸਾਰੀ, ਆ ਏਅਰਿੰਗਸ ਨੇ ਦੇਖੋ। ਆਹ ਥੱਲਲੇ ਵਾਲੇ ਪਾਸੇ ਵੀ ਦੇਖ ਸਕਦੇ ਹੋ, ਗਲੇ ਦੇ ਵਿੱਚ ਪਾਉਣ ਵਾਲੇ ਹਨਾ।
ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਹੈਗੀਆਂ ਨੇ ਕਾਰਨੀਵਲ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ।
ਐਪਲ ਪੀਓ, ਪਾਈਨਐਪਲ ਪੀਓ।
ਆ ਇੱਥੇ ਵੀ 20-20 ਰੁਪਏ ਵਾਲੀ ਸੇਲ ਆ ਗਈ ਆ, ਬੋਰਡ ਲੱਗਿਆ ਹੋਇਆ ਉੱਪਰ ਦੇਖੋ। ਇਹਨਾਂ ਦੇ ਵੀ ਬਹੁਤ ਸਾਰਾ ਸਮਾਨ ਆ, ਕੋਈ ਵੀ ਚੀਜ਼ ਤੁਸੀਂ ਲਓਗੇ ਤੁਹਾਨੂੰ 20 ਰੁਪਈਆਂ ਦੇ ਵਿੱਚ ਮਿਲ ਜੂ।
ਆਓ ਭੈਣ ਜੀ, ਆਓ ਭਾਜੀ,
ਲਓ ਜੀ, ਐਵੇਂ ਦਾ ਸਾਰਾ ਸਮਾਨ ਹੈਗਾ ਕਾਰਨੀਵਲ ਦੇ ਵਿੱਚ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਸੌਫਟੀ,
ਐਵੇਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਧਰ ਅਗਲੇ ਵਾਲੇ ਪਾਸੇ ਕੁਛ ਆ ਬੱਚਿਆਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ, ਇਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਲਓ ਜੀ, ਆ ਬੱਚਿਆਂ ਵਾਲੇ ਖਿਡੌਣੇ ਆ ਗਏ ਜਿਵੇਂ। ਲਓ,
ਪੀਓ, ਗਵਾਵਾ ਪੀਓ, 14 ਤਰ੍ਹਾਂ ਦੇ ਫਲੇਵਰ ਪੀਓ,
ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਉੱਪਰ ਦੇਖੋ ਖਿਡੌਣੇ ਸਾਰੇ ਬੱਚਿਆਂ ਵਾਲੇ ਲਾਏ ਹੋਏ ਹਨ।
ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ,
ਲਓ ਜੀ, ਆਹ ਡੋਰੀਮੋਨ ਹੋ ਗਿਆ ਜਿਵੇਂ, ਐਵੇਂ ਦੀਆਂ ਚੀਜ਼ਾਂ ਹੈਗੀਆਂ ਨੇ ਉਰੇ।
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਆਹ ਸਾਰੇ ਬੱਚਿਆਂ ਵਾਲੇ ਖਿਡੌਣੇ ਨੇ, ਗੱਡੀਆਂ ਹੋ ਗਈਆਂ,
ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ,
ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ। ਆ ਇੱਧਰ ਤੁਸੀਂ ਦੇਖ ਸਕਦੇ ਹੋ ਜਿਵੇਂ ਟੈਡੀ ਬੀਅਰ ਹੋ ਗਏ। ਲਓ,
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਆਇਲ ਪੀਓ, ਐਪਲ
ਇੱਥੇ ਵੀ ਕਾਫੀ ਖਿਡੌਣੇ ਜਿਹੜੇ ਹੈਗੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਗੇਮਸ ਹੈਗੀਆਂ ਨੇ। ਆਹ ਸੱਪ ਪਿਆ ਦੇਖੋ ਲੈ,
ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਆਇਲ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਐਵੇਂ ਦੀਆਂ ਸਾਰੀਆਂ ਇੱਥੇ ਖੇਡਾਂ ਨੇ। ਤੇ ਇੱਧਰ ਥੱਲੇ ਵੀ ਦੇਖ ਸਕਦੇ ਹੋ ਤੁਸੀਂ। ਲਓ ਜੀ,
ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ,
ਇਸ ਤਰ੍ਹਾਂ ਦੀਆਂ ਖੇਡਾਂ ਸਾਰੀਆਂ ਨਾ ਬੱਚਿਆਂ ਵਾਲੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ,
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਸੌਫਟੀ,
ਆਹ ਐਵੇਂ ਦੇ ਜਿਹੜੇ ਪਿੱਲੋ ਮਿਲ ਜਾਣਗੇ, ਸਿਰਹਾਣੇ ਮਿਲ ਜਾਣਗੇ ਦੇਖੋ ਡਿਜ਼ਾਈਨ ਵਾਲੇ।
ਪੀਓ, ਲੀਚੀ ਪੀਓ, ਮੈਂਗੋ ਪੀਓ, ਆਇਲ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ,
ਲਓ ਜੀ, ਇੱਥੋਂ ਤੁਸੀਂ ਜਿਹੜੀਆਂ ਆਪਦੇ ਜਿਵੇਂ ਆਹ ਪਿੱਲੋ ਨੇ ਹਨਾ, ਇਹਨਾਂ ਤੇ ਆਪਦੀਆਂ ਫੋਟੋਆਂ ਲਵਾ ਸਕਦੇ ਹੋ, ਆਹ ਟੀ-ਸ਼ਰਟਾਂ ਤੇ ਲਵਾ ਸਕਦੇ ਹੋ ਫੋਟੋਆਂ।
ਮੈਂਗੋ ਪੀਓ, ਪੀਓ, ਐਪਲ ਪੀਓ, ਗੁਆਵਾ ਪੀਓ,
ਲਓ ਜੀ, ਆਹ ਜਿਵੇਂ ਬਣੇ ਹੋਏ ਨੇ ਨਾ ਸਿਰਹਾਣੇ, ਆਹ ਕੱਪਾਂ ਦੇ ਉੱਪਰ ਵੀ ਤੁਸੀਂ ਬਣਵਾ ਸਕਦੇ ਹੋ ਆਪਦੀਆਂ ਫੋਟੋਆਂ।
ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ,
ਲਓ ਜੀ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।
ਸੌਫਟੀ ਖਾਓ।
ਤੇ ਦੂਸਰੀ ਸਾਈਡ ਚੱਲਦੇ ਹਾਂ, ਦੂਸਰੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਆਓ
ਤੇ ਆਹ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਜਿਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਹਨਾ, ਜਿਵੇਂ ਪੀਜ਼ਾ ਪੁਆਇੰਟ ਆ ਗਿਆ, ਇਹ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਹੀ ਸੀ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਆਇਲ ਪੀਓ, ਐਪਲ ਪੀਓ, ਪਾਈਨਐਪਲ ਪੀਓ,
ਲਓ ਜੀ, ਤੇ ਹੁਣ ਆਪਾਂ ਦੂਸਰੀ ਸਾਈਡ ਦੀਆਂ ਦੁਕਾਨਾਂ ਦੇਖਦੇ ਹਾਂ। ਪਹਿਲਾਂ ਆਪਾਂ ਦੂਸਰੇ ਪਾਸੇ ਸੀ, ਹੁਣ ਆ ਅਗਲੇ ਵਾਲੇ ਪਾਸੇ ਆਏ ਹਾਂ, ਇੱਥੋਂ ਦੁਕਾਨਾਂ ਸਾਰੀਆਂ ਦੇਖਦੇ ਹਾਂ।
14 ਤਰ੍ਹਾਂ ਦੇ ਫਲੇਵਰ ਪੀਓ,
ਲਓ ਜੀ, ਆ ਇੱਧਰ ਵੀ ਕੁਛ ਬੱਚਿਆਂ ਵਾਲੇ ਖਿਡੌਣੇ ਨੇ, ਦੇਖ ਸਕਦੇ ਹੋ ਤੁਸੀਂ।
ਪੀਓ, ਮੈਂਗੋ ਪੀਓ, ਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ।
ਲਓ ਜੀ, ਆ ਸਾਰੇ ਬੱਚਿਆਂ ਵਾਲੇ ਖਿਡੌਣੇ ਇੱਥੋਂ ਮਿਲ ਜਾਣਗੇ, ਬੈਟ ਬੂਟ ਹਨਾ, ਬੈਟ ਨਾਲ ਬਾਲ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਲਓ ਜੀ, ਆਹ ਰੈਕਟ ਹੋ ਗਏ ਚਿੜੀ ਬੱਲੇ ਹਨਾ,
ਆਓ ਭਾਜੀ,
ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲਦੀਆਂ ਨੇ। ਤੇ ਆ ਨਾਲ ਨਾਲ ਇੱਧਰ ਝੂਲੇ ਨੇ, ਪਹਿਲਾਂ ਆਪਾਂ ਤੁਹਾਨੂੰ ਦਿਖਾਏ ਹੀ ਨੇ। ਔਰ ਉੱਧਰ ਜਿਵੇਂ ਬੱਚੇ ਹਨਾ ਇੰਜੋਏ ਵੀ ਕਰ ਰਹੇ ਨੇ ਝੂਲਿਆਂ ਤੇ, ਦੇਖ ਸਕਦੇ ਹੋ। ਲਓ ਜੀ, ਆਹ ਛੋਟੇ ਛੋਟੇ ਬੱਚੇ ਬੈਠੇ ਵੀ ਨੇ।
ਗੁਆਵਾ ਪੀਓ,
ਛੋਟਿਆਂ ਦੇ ਲਈ, ਵੱਡਿਆਂ ਦੇ ਲਈ, ਹਰੇਕ ਏਜ ਗਰੁੱਪ ਦੇ ਲਈ ਇੱਥੇ ਜਿਹੜੇ ਝੂਲੇ ਹੈਗੇ ਨੇ। ਤੇ ਆਹ ਜਿਵੇਂ ਇੱਥੇ ਟੈਟੂ ਵਾਲੇ ਹੋ ਗਏ, ਲਓ ਜੀ ਦੇਖ ਸਕਦੇ ਹੋ ਐਵੇਂ ਦੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ। ਉਧਰ ਟੈਟੂ ਬਣਾ ਵੀ ਰਿਹਾ ਬਾਈ, ਦੇਖੋ ਲੈ ਟੈਟੂ ਬਣਾ ਰਿਹਾ ਬਾਈ। ਤੇ ਇੱਥੋਂ ਟੈਟੂ ਵੀ ਤੁਸੀਂ ਬਣਵਾ ਸਕਦੇ ਹੋ। ਤੇ ਆਹ ਆ ਗਈ ਕੱਪੜੇ ਵਾਲੀ, ਇੱਥੇ ਜਿਵੇਂ ਟੌਪ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਟੀ ਸ਼ਰਟਾਂ ਹੋ ਗਈਆਂ। ਅੰਦਰ ਵੀ ਬਹੁਤ ਸਾਰੇ ਕੱਪੜੇ ਲਾਏ ਹੋਏ ਨੇ, 100-100 ਰੁਪਏ ਸੇਲ ਜਿਹੜੀ ਲਿਖੀ ਹੋਈ ਹੈ, ਦੇਖ ਸਕਦੇ ਹੋ। ਲਓ ਜੀ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ। ਲਓ ਜੀ ਇੱਥੇ ਜਿਵੇਂ ਚੂਰਨ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਨੇ, ਦੇਖ ਸਕਦੇ ਹੋ। ਤੇ ਉਧਰ ਦੂਸਰਾ ਝੂਲਾ ਵੀ ਜਿਹੜਾ ਚੱਲ ਗਿਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਝੂਲਾ ਜਿਹੜਾ ਚੱਲ ਪਿਆ, ਐਵੇਂ ਦੇ ਝੂਲੇ ਤੁਹਾਨੂੰ ਇੱਥੇ ਮਿਲਣਗੇ। ਆਹ ਦੇਖ ਲਓ ਬਿਲਕੁਲ ਘੁੰਮ ਜਾਂਦਾ ਝੂਲਾ ਇਹ। ਇਹ ਝੂਲਾ ਨੇੜੋਂ ਦਿਖਾਉਣੇ ਆਪਾਂ ਜਾ ਕੇ ਤੁਹਾਨੂੰ, ਦੇਖ ਸਕਦੇ ਹੋ। ਲਓ ਜੀ ਐਵੇਂ ਦੇ ਸਾਰੇ ਇੱਥੇ ਝੂਲੇ ਜਿਹੜੇ ਹੈਗੇ ਨੇ, ਦੇਖ ਸਕਦੇ ਹੋ। ਲਓ ਜੀ ਇਹ ਕਾਫੀ ਖਤਰਨਾਕ ਆ, ਬਿਲਕੁਲ ਘੁੰਮ ਜਾਂਦਾ, ਐਨ ਪੁੱਠਾ ਹੋ ਜਾਂਦਾ। ਤੇ ਉਧਰ ਜਿਵੇਂ ਟ੍ਰੇਨ ਵਾਲਾ ਝੂਲਾ ਹਨਾ, ਹੁਣ ਉਹ ਚੱਲੂਗਾ, ਉਹ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇਧਰੋਂ ਆਪਾਂ ਸਾਰਾ ਦਿਖਾਇਆ ਹੀ ਆ ਤੁਹਾਨੂੰ, ਜਿਵੇਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ। ਲਓ ਜੀ ਜਿਵੇਂ ਜਿਵੇਂ ਆਹ ਰਾਤ ਹੋ ਜਾਣੀ ਆ, ਲਾਈਟਾਂ ਚੱਲੀ ਜਾਣੀਆਂ ਨੇ, ਉਵੇਂ ਉਵੇਂ ਸਾਰਾ ਕਾਰਨੀਵਲ ਹੋਰ ਵੀ ਸੋਹਣਾ ਲੱਗੂ। ਆਹ ਹੁਣ ਟ੍ਰੇਨ ਵਾਲਾ ਝੂਲਾ ਜਿਹੜਾ ਚੱਲੂਗਾ, ਕਾਫੀ ਸਾਰੇ ਬੱਚੇ ਇਹਦੇ 'ਚ ਬੈਠੇ ਵੀ ਨੇ, ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂ ਲਓ ਜੀ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਚੱਲ ਪਿਆ ਹਨਾ, ਇਸ ਤਰ੍ਹਾਂ ਦੇ ਝੂਲੇ ਇੱਥੇ ਹੈਗੇ ਨੇ ਕਾਰਨੀਵਲ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ ਤੇ ਸਾਰਾ ਕਾਰਨੀਵਲ ਆ ਜਿਹੜਾ ਫੈਮਿਲੀ ਦੇ ਨਾਲ ਆਉਣ ਵਾਲਾ, ਤੁਸੀਂ ਇੰਜੋਏ ਜਿਹੜਾ ਕਰ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ ਆ ਕੇ। ਇਹ ਝੂਲਾ ਜਿਵੇਂ ਇਹਦੀ ਵੀ ਅਲੱਗ ਤੋਂ ਟਿਕਟ ਹੈ, ਜਿਵੇਂ ਚੰਡੋਲ ਦਿਖਾਏ ਸੀ ਆਪਾਂ ਤੁਹਾਨੂੰ ਹਨਾ। ਲਓ ਜੀ ਤੇ ਇੱਧਰ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਹਾਂ। ਤੇ ਹੁਣ ਰੌਣਕ ਕਾਫੀ ਵੱਧ ਗਈ ਕਾਰਨੀਵਲ ਦੇ ਵਿੱਚ, ਕਿਉਂਕਿ ਹਨੇਰਾ ਹੋ ਗਿਆ ਪੂਰਾ। ਸ਼ਹਿਰਾਂ ਦੇ ਵਿੱਚ ਆਹੀ ਟਾਈਮ ਰੌਣਕ ਵੱਧਦੀ ਹੈ ਮੇਲਿਆਂ ਦੇ ਵਿੱਚ, ਕਿਉਂ ਸ਼ਾਮ ਨੂੰ ਸਾਰੇ ਆਪਦੇ ਕੰਮਾਂ ਤੋਂ ਫ੍ਰੀ ਹੁੰਦੇ ਨੇ। ਤੇ ਇੱਧਰ ਸਾਰੇ ਆਹ ਝੂਲੇ ਤੁਹਾਨੂੰ ਦਿਖਾਏ ਨੇ ਆਪਾਂ ਪਹਿਲਾਂ ਵੀ ਨਾਲ ਨਾਲ, ਦੇਖ ਸਕਦੇ ਹੋ। ਆਹ ਜਿਹੜੀਆਂ ਦੁਕਾਨਾਂ ਨੇ, ਇਹ ਦੁਕਾਨਾਂ ਦਿਖਾਈਆਂ ਸੀਗੀਆਂ ਆਪਾਂ ਤੁਹਾਨੂੰ ਸਾਰੀਆਂ ਜਿਹੜੀਆਂ ਲੱਗੀਆਂ ਹੋਈਆਂ, ਜਿਵੇਂ ਪੰਜਾਬੀ ਜੁੱਤੀ ਵਾਲੀਆਂ ਹਨਾ, 20-20 ਰੁਪਏ ਵਾਲੀ ਸੇਲ। ਲਓ ਜੀ ਐਵੇਂ ਦਾ ਸਾਰਾ ਇਹ ਕਾਰਨੀਵਲ ਹੈ, ਦੇਖ ਸਕਦੇ ਹੋ ਤੁਸੀਂ। ਇਹ ਮੇਰੇ ਖਿਆਲ 'ਚ ਰਾਤ ਨੂੰ 10 ਕੁ ਵਜੇ ਤੱਕ ਜਿਹੜਾ ਚੱਲਦਾ ਹੁੰਦਾ। ਤੇ ਆਹ ਵੀ ਝੂਲੇ ਚਲਾਤਾ, ਦੇਖੋ ਤੁਸੀਂ, ਜਿਹੜਾ ਆਪਾਂ ਦਿਖਾਇਆ ਸੀ ਨਾ ਛੋਟੇ ਬੱਚਿਆਂ ਵਾਲਾ ਤੁਹਾਨੂੰ, ਇਹ ਵੀ ਚਲਾਤਾ। ਐਵੇਂ ਇਹ ਗੋਲ ਗੋਲ ਘੁੰਮਦਾ ਛੋਟੇ ਬੱਚਿਆਂ ਵਾਸਤੇ।
ਲਓ ਜੀ, ਐਵੇਂ ਦੇ ਇਹ ਸਾਰੇ ਝੂਲੇ ਨੇ ਹਨਾ। ਬਾਕੀ ਆ ਦੁਕਾਨਾਂ ਤੁਹਾਨੂੰ ਸਾਰੀਆਂ ਆਪਾਂ ਦਿਖਾਈਆਂ ਹੀ ਨੇ, ਨਾਲ ਨਾਲ ਇਸ ਤਰ੍ਹਾਂ ਸਾਰੀਆਂ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਉਧਰ ਕਿਸ਼ਤੀ ਜਿਵੇਂ ਹਨਾ ਪਹਿਲਾਂ ਹੌਲੀ ਚੱਲ ਰਹੀ ਸੀ, ਹੁਣ ਹੋਰ ਤੇਜ਼ ਕਰਤੀ ਜਿਹੜੀ ਕਿਸ਼ਤੀ, ਉਹ ਆਪਾਂ ਨੇੜੋਂ ਜਾ ਕੇ ਤੁਹਾਨੂੰ ਹੋਰ ਦਿਖਾਉਣੇ ਆ। ਤੇ ਆਹ ਵੀ ਚਲਾਤੇ, ਆਹ ਝੂਲਾ ਵੀ ਚਲਾਤਾ, ਦੇਖ ਸਕਦੇ ਹੋ ਤੁਸੀਂ।
ਆਈਸਕ੍ਰੀਮ ਖਾਓ, ਸੌਫਟੀ ਖਾਓ,
ਲਓ ਜੀ,
ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਆਹ ਟਾਈਮ ਪੂਰਾ ਭਖ ਜਾਂਦਾ ਮੇਲਾ। ਬਾਕੀ ਚੰਡੋਲ ਤੁਸੀਂ ਦੇਖ ਸਕਦੇ ਹੋ ਹਨਾ।
ਆਓ ਭਾਜੀ, ਆਈਸਕ੍ਰੀਮ ਸੌਫਟੀ, ice cream softy.
ਲਓ ਜੀ,
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। 14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ,
ਲਓ ਜੀ, ਇਹ ਸਾਰਾ ਕਾਰਨੀਵਲ ਹੈ।
ਔਰੇਂਜ ਪੀਓ,
ਬਾਕੀ ਪੂਰੀ ਰੌਣਕ ਜਿਹੜੀ ਵੱਧ ਗਈ ਹੈ ਨਾ ਆਹ ਟਾਈਮ, ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ।
ਗੁਆਵਾ ਪੀਓ। ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਬਾਕੀ ਆ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਦਿਖਾਈਆਂ ਹੀ ਨੇ ਤੁਹਾਨੂੰ ਆਪਾਂ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਲਓ ਜੀ,
ਆਓ ਭੈਣ ਜੀ, ਆਓ ਭਾਜੀ।
ਬਾਕੀ ਇੱਧਰ ਦੁਕਾਨਾਂ ਤੇ ਵੀ ਆਹ ਟਾਈਮ ਜਿਹੜੀ ਰੌਣਕ ਹੈ ਨਾ ਹੋ ਗਈ ਪੂਰੀ। ਇਹ ਸਾਰੇ ਝੂਲੇ ਨੇ ਐਵੇਂ ਦੇ ਸਾਰੇ ਇੱਥੇ ਦੇਖ ਸਕਦੇ ਹੋ। ਲਓ ਜੀ, ਇਹ ਸਾਰਾ ਹੈਗਾ ਦੋਰਾਹੇ ਦਾ ਮੇਲਾ। ਇਸ ਤਰ੍ਹਾਂ ਦਾ ਕਾਰਨੀਵਲ ਇੱਥੇ ਲੱਗਿਆ ਹੋਇਆ, ਆ ਕੇ ਤੁਸੀਂ ਇੱਥੇ ਜਿਹੜਾ ਇੰਜੋਏ ਕਰ ਸਕਦੇ ਹੋ ਮੇਲੇ ਦੇ ਵਿੱਚ। ਸਾਰਾ ਆਪਾਂ ਦਿਖਾਤਾ ਤੁਹਾਨੂੰ ਵੀਡੀਓ ਦੇ ਵਿੱਚ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਦੋਰਾਹੇ ਸ਼ਹਿਰ ਦਾ ਕਾਰਨੀਵਲ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।